ਛੋਟ ਕਰੋ, ਥਾਣੇ ਦੀ ਛੋਟ ਕਰ ਲਈ ਬਾਅਦ 'ਚ।
ਮੈਨੂੰ ਇਨਸਾਫ ਚਾਹੀਦਾ ਜੀ, ਮੇਰੀਆਂ ਦੋ ਜਾਨਾਂ ਗਈਆਂ, ਇਨਸਾਫ ਚਾਹੀਦਾ ਜੀ। ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਚਾਹੀਦਾ, ਮੇਰੀਆਂ ਦੋ ਜਾਨਾਂ ਗਈਆਂ ਜੀ, ਮੈਨੂੰ ਇਨਸਾਫ ਚਾਹੀਦਾ।
ਕੀ ਨਾਮ ਹੈ?
ਨਾਮ ਹੈ ਜੀ?
ਪ੍ਰਿਤਪਾਲ ਜੀ।
ਕੀ ਲੱਗਦਾ ਕੁੜੀ ਦੇ?
ਭਾਈ।
ਕੀ ਨਾਮ ਸੀ ਭੈਣ ਦਾ? ਕੀ ਨਾਮ ਸੀ?
ਭੈਣ ਦਾ ਖੁਸ਼ੀ।
ਹੋਇਆ ਕੀ ਸੀਗਾ?
ਬਾਉ ਹੋਇਆ ਇਹ ਬਸ ਇਹਨਾਂ ਹੀ ਲਈ ਚਾਵੜੀ ਕੁੜੀ ਪਿੱਛੇ, ਜਿਹਦੇ ਕੁੜੀ ਨਾਲ ਗੱਲ ਆ ਰਿਹਾ, ਉਹ ਚਾਹ ਉਹ ਦੇ ਲਈ ਉਹਨੇ ਇਹ ਚਾਹ ਦੇ ਇਹ ਨੇ ਦੀਦੀ ਨੇ ਫੋਨ ਲਿਆ, ਦੀਦੀ ਨੇ ਚਾਹ ਮਾਰਿਆ ਨੇ ਆ ਮੈਂ ਕੁੜੀ ਨਾਲ ਗੱਲ ਨਹੀਂ ਆ ਰਿਹਾ ਨੇ ਚਾਵੜਾ ਪਰੇ ਹੋਈ ਉਹ ਮੈਂ ਆ ਰਿਹਾ, ਮੈਂ ਦੀਦੀ ਨੂੰ ਲਾ ਰਿਹਾ ਮੈਂ ਬੋਲਾ ਮੈਨੂੰ ਲਾ ਦੇ ਦੇ, ਲਾ ਦੇ ਦੇ, ਮੈਂ ਨਹੀਂ ਇਹਦੇ ਨਾਲ ਰਹਿਣਾ। ਮੈਨੂੰ ਕੁੜੀ ਇਸੋਂ ਆ ਲਈ ਕੁੜੀ ਸੋਂ ਮੈਂ ਕੁੜੀ ਨਾਲ ਗੱਲ ਨਹੀਂ ਆ ਰਿਹਾ। ਮੈਂ ਮੇਰੀ ਭੈਣ ਨੂੰ ਬੋਲਿਆ ਉਹ ਮੇਰੀ ਕੁੜੀ ਨੂੰ ਮਾਰੂਗਾ। ਬਾਈ ਇੰਨੀ ਗੱਲ ਹੋਈ, ਇਹਨੂੰ ਘਰੇ ਭੇਜਤਾ। ਘਰੇ ਸੁੱਤੀ ਪਈ, ਮੇਰੇ ਪਤਾ ਲੱਗਿਆ ਰਾਤ ਨੂੰ ਪਤਾ ਲੱਗਿਆ ਕੁੜੀ ਨੀਚੇ ਆ ਰਹੀ।
ਕਿੰਨੇ ਵਜੇ ਦੀ ਘਟਨਾ ਸੀ ਇਹ ਵਾਲੀ? ਕਿੰਨੇ ਵਜੇ ਘਰ ਹੋ ਗਈ ਸੀ ਇਹ?
ਇਹ ਤਾਂ ਉਹ ਵਜੇ 10 ਵਜੇ ਤਾਂ ਇਹ ਰਾਤ ਨੂੰ ਦੇਈ ਘਰੇ। ਉਹ ਉਹਨਾਂ ਵੱਲ ਵੇ ਇਹ ਦੇ ਵੀ ਆ 10 ਵਜੇ ਹੀ, 10 ਵਜੇ ਮਿਲੇ ਨਹੀਂ।
ਰਾਤ ਨੂੰ, ਸਵੇਰੇ?
ਮੇਰੇ ਹੀ ਮੇਰੇ ਇਹਨੇ ਲੱਭਿਆ, ਇਹ ਨਹੀਂ ਮਿਲੀ। ਤੇ ਸਾਨੂੰ ਰਾਤ ਨੂੰ ਮੁੰਡੇ ਦਾ ਫੋਨ ਆਇਆ ਆ ਇਹਦੀ ਭੈਣ ਉਰੇ ਉਮੜੇ ਆ 23 ਨੰਬਰ ਕੋਈ ਉਰੇ ਆਇਓ। ਨਹੀਂ ਪਹੁੰਚੇ, ਨਹੀਂ ਇਹਦੀ ਭੈਣ ਨੀਚੇ ਆ ਰਹੀ ਹੈ ਨੀਚੇ।
ਕਿੰਨੇ ਬੱਚਾ ਨਾਲ ਸੀ?
ਬੱਚਾ ਕੁੜੀ ਨਾਲ ਹੀ।
ਕਿੰਨੇ ਸਾਲ ਦਾ ਹੈ?
ਉਹ ਹੈਰੀ ਸਾਲ ਹੀ ਹੈਰੀ ਨਾ
10 ਮਹੀਨੇ ਦੀ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵਿਆਹ ਨੂੰ ਹੋ ਰਿਹਾ 2022 ਹੋ ਰਿਹਾ ਜੀ, 3 ਮਹੀਨੇ ਹੋ ਰਹੇ ਜੀ। ਹਾਂਜੀ।
ਕਾਰਨ ਕੀ ਹੈ ਤੁਹਾਡੀ ਭੈਣ ਨੇ ਇਤਨਾ ਵੱਡਾ ਸਟੈਪ ਚੱਕਿਆ? ਕਾਰਨ ਕੀ ਸੀ? ਪਹਿਲਾਂ ਵੀ ਲੜਾਈ ਝਗੜਾ
ਪਹਿਲਾਂ ਹੀ ਚਾਲੀ ਬਹੁਤ ਲੜਾਈਆਂ ਨੇ ਇਹਦੇ ਵੱਲ ਇਹ ਪੋ ਦੇ ਜਾਂਦੇ ਇਹ ਪੁਲਿਸ ਵਾਲੇ ਉਹ ਆ ਲੋ, ਪੁਲਿਸ ਵਾਲੇ ਨਹੀਂ ਸਾਥ ਦਿਆ।
ਕੀ ਕਾਰਨ ਕੀ ਸੀ ਲੜਾਈ ਦਾ? ਕੀ ਕਾਰਨ ਸੀ? ਕੀ ਮੰਗਦੇ ਸੀ ਇਹਨਾਂ ਨੇ? ਦਾਜ ਮੰਗਦੇ ਸੀ ਜਾਂ ਕੁੱਟਮਾਰ ਕਰਦੇ ਸੀ ਜਾਂ ਕੁੜੀ ਦਾ ਮਾਮਲਾ ਸੀ?
ਇਹ ਕੁੜੀ ਦਾ ਹੀ ਦਿਆ ਤਾਂ ਨੇ ਇਹ ਕੁੜੀ ਹੀ ਕੁੜੀ ਦਾ ਮਾਮਲਾ ਜੀ, ਉਹ ਕੁੜੀ ਹੀ ਵਿਆਹੀ ਹੋਈ।
ਅੱਛਾ।
ਇਹ ਵਿਆਹੀ ਨਾ ਦਿਲ ਮਾਤਾ ਜੀ ਆਹ ਮੇਰੀ ਭੈਣ ਨੇ ਦੇਖ ਲਿਆ ਬੰਨ ਨੇ ਗੱਲ ਬਾਈ, ਉਹ ਕਹਿੰਦਾ ਮੈਨੂੰ ਲਾ ਦੇ, ਮੈਨੂੰ ਲਾ ਦੇ, ਪਰ ਉਹ ਗੱਲ ਲੈ ਲਈ ਬਸ ਮੇਰੀ ਭੈਣ ਨੇ ਅਮਲ ਕਰ ਲਿਆ।
ਕਿੰਨੇ ਸਾਲ ਹੋਏ ਆ ਤੁਹਾਡੇ ਭੈਣ ਦੇ ਵਿਆਹ ਨੂੰ?
ਉਹਦੀ 3 ਮੰਥ 4 ਮੰਥ ਹੋ ਰਹੇ। ਹਾਂਜੀ।
ਸਾਲ, 3-4 ਸਾਲ ਹੋ ਗਏ?
ਹਾਂਜੀ।
ਤੇ ਬੱਚੇ ਕਿੰਨੇ ਹੈ?
ਬੱਚੇ ਦਾ ਕੁੜੀ ਮੁੰਡਾ।
ਮੁੰਡਾ ਕੁੜੀ? ਮੁੰਡਾ ਵੱਡਾ ਹੈ?
ਮੁੰਡਾ ਬੜਾ ਜੀ।
ਉਹ ਠੀਕ ਹੈ?
ਉਹ ਹੀ ਜੀ, ਉਹਦੇ ਆ, ਉਹਨੂੰ ਵੀ ਨਾਲ ਲੈ ਜੀ, ਮੈਂ ਕੁੜੀ ਨਾਲ ਲੈ ਜੀ।
ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਮੇਰੀ ਬੇਟੀ ਹੈ ਜੀ, ਮੇਰੀ ਦੋਹਤੀ ਹੈ ਜੀ।
ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ। ਮੇਰੀ ਕੁੜੀ ਨੂੰ ਕੁੱਟ ਕੇ ਫਿਰ ਇਹਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ, ਜਮਾ ਜਾਤ ਨਹੀਂ ਪੁੱਛੀ ਹੈਗੀ ਜੀ।
ਕਿਉਂ ਕੁੱਟਿਆ, ਕੀ ਕਾਰਨ ਹੈ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਕਾਰਨ ਕੀ ਹੈ ਜੀ, ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਸੀ ਜੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ, ਪਰ ਇਹਨੇ ਇੱਕ ਨਹੀਂ ਮੰਨੀ ਹੈਗੀ, ਇੱਕ ਨਹੀਂ ਮੰਨੀ ਮੇਰੀ ਕੁੜੀ ਦੀ, ਇੱਕ ਵੀ ਮੰਨੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਾਂਜੀ?
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕਿੰਨਾ ਚਿਰ ਹੋ ਗਿਆ ਵਿਆਹ, ਕਦੋਂ ਹੋਇਆ?
ਵਿਆਹ ਹੋਏ ਨੂੰ ਜੀ 4-5 ਸਾਲ ਹੋ ਗਏ ਜੀ।
ਕਿੰਨੇ ਬੱਚੇ ਸੀ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਤੀ?
ਇਹਨਾਂ ਦੀ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ?
ਲਵ ਮੈਰਿਜ ਹੈ ਜੀ। ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ, ਪਰ ਇਹਨਾਂ ਨੇ ਸਾਨੂੰ ਕੋਈ ਆਈ ਢੋਈ ਨਹੀਂ ਦਿੱਤੀ। ਮੈਨੂੰ ਹੱਥ ਬੰਨ੍ਹ ਕੇ।
ਕਿਤਨੇ ਸਾਲ ਤੋਂ ਇਹ ਸਿਲਸਿਲਾ ਚੱਲਦਾ ਸੀ?
ਇਹ ਜੀ ਬਸ ਜੀ ਜਦ ਤੋਂ ਇਹਨਾਂ ਦਾ ਮੇਰਾ ਖਿਆਲ ਜੀ 2 ਸਾਲ ਠੀਕ ਰਹੇ ਨੇ ਜੀ। ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ, ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ।
ਤੁਹਾਡੀ ਕੁੜੀ ਨੂੰ?
ਹਾਂ ਜੀ, ਮੇਰੀ ਕੁੜੀ ਨੂੰ ਜੀ।
ਤੰਗ ਪਰੇਸ਼ਾਨ ਵੀ ਕਰਦੇ ਸੀ?
ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀਗੇ ਜੀ।
ਕਦੇ ਤੁਸੀਂ ਪਹਿਲਾਂ ਕੋਈ ਪੁਲਿਸ ਕੰਪਲੇਂਟ ਕੀਤੀ? ਕੋਈ ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕਰੀਆਂ ਹੋਈਆਂ ਜੀ, ਬਹੁਤ ਕੰਪਲੇਂਟਾਂ ਕਰੀਆਂ ਹੋਈਆਂ ਸਾਨੂੰ ਜੀ।
ਪੰਚਾਇਤਾਂ 'ਚ ਵੀ, ਥਾਣਿਆਂ 'ਚ ਵੀ।
ਭੋਲ ਭਲਾਸ ਕੇ ਕਹਿੰਦੇ ਸੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੀ। ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਸਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਾਂਗੇ।
ਰਹਿੰਦੇ ਕਿੱਥੇ ਸੀ ਤੁਸੀਂ?
ਅਸੀਂ ਧਾਮੋ ਮਾਜਰੇ ਰਹਿੰਦੇ ਸੀਗੇ ਜੀ।
ਕਿੱਦਾਂ ਦੀ ਤੁਸੀਂ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਇਹ ਹੱਥ ਬੰਨ੍ਹ ਕੇ ਹੈ।
ਨਹੀਂ, ਜਿਹੜੀ ਕੁੜੀ ਦੀ ਗੱਲ ਲਾ ਰਹੇ ਹੋ, ਕੁੜੀ ਨਾਲ ਹੀ ਰਹਿੰਦੀ ਹੈ ਇਹਦੇ?
ਘਰ ਆਉਂਦੀ ਜਾਂਦੀ ਹੈ ਜੀ ਕਹਿੰਦੇ।
ਆਂਦੀ ਜਾਂਦੀ ਰਹਿੰਦੀ ਹੈ ਜੀ ਉਹ ਕੁੜੀ ਜੀ। ਪਹਿਲਾਂ ਉਹਦੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ।
ਉਹ ਵੀ ਵਿਆਹੀ ਹੋਈ ਹੈ?
ਹੁਣ ਨਹੀਂ ਆਈ ਹੋਈ ਜੀ।
ਨਹੀਂ, ਉਹ ਵੀ ਵਿਆਹੀ ਹੈ?
ਵਿਆਹੀ, ਵਿਆਹੀ, ਵਿਆਹੀ।
ਹਾਂ, ਵਿਆਹੀ ਹੋਈ ਹੈ ਜੀ। ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ, ਜਿਹੜੀ ਜੜ ਹੈ ਜੀ ਸਾਰੀ।
ਤੁਹਾਡੇ ਬੇਟੀ ਦੇ ਕਿੰਨੇ ਬੱਚੇ ਹੈ?
ਦੋ ਬੱਚੇ ਹੈ ਜੀ।
ਮੁੰਡਾ ਕੁੜੀ?
ਮੁੰਡਾ ਕੁੜੀ ਜੀ। ਮੁੰਡਾ ਠੀਕ ਹੈ ਜੀ ਤੇ ਕੁੜੀ ਮਾਰੀ ਗਈ ਮੇਰੀ।
ਘਰੋਂ ਕਿੰਨੇ ਵਜੇ ਨਿਕਲੀ ਹੈ? ਤੁਹਾਨੂੰ ਕੁਝ ਦੱਸਿਆ ਨਹੀਂ ਇਹਨੇ ਕੁਝ?
ਸਾਨੂੰ ਕੁਝ ਨਹੀਂ ਦੱਸਿਆ ਜੀ ਸਾਡੇ ਕੋਲੇ ਤਾਂ ਜੀ। ਉਹ ਕਹਿੰਦੇ ਨੇ, ਮੈਂ ਘਰੇ ਵੀ ਗਿਆ ਤੇ ਉਹਨਾਂ ਦੇ ਜੀ, ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਈ ਆ। ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ।
ਸ਼ਾਮ ਨੂੰ, ਦੁਪਹਿਰ ਨੂੰ?
ਹਾਂਜੀ। ਹਾਂਜੀ, ਦੁਪਹਿਰ ਨੂੰ ਜੀ। ਮੈਂ ਗਿਆ ਜੀ।
ਤੇ ਵਾਕਿਆ ਕਿੰਨੇ ਵਜੇ ਹੋਇਆ ਇਹ?
ਇਹ ਵਾਕਾ ਜੀ ਰਾਤ ਨੂੰ ਹੋਇਆ ਜੀ, 8 ਵਜੇ ਜੀ।
8 ਵਜੇ ਦਾ ਟਾਈਮ ਸੀ।
ਇੰਸਪੈਕਟਰ SHO GR Patiala ਜੀ।
ਸਰ, ਇਹ ਕਾਰਨ ਕੀ ਹੈ ਜਿਹੜਾ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ? ਤੇ ਕਾਰਨ ਕੀ ਹੈ ਤੇ ਕੀ ਜਾਣਕਾਰੀ ਵਿੱਚ ਅੱਗੇ ਹੈ?
ਇਹ ਕੱਲ ਮਿਤੀ 9/7/25 ਨੂੰ ਦਰਮਿਆਨ ਰੇਲਵੇ ਸਟੇਸ਼ਨ ਪਟਿਆਲਾ ਧੌਲਾਨ ਤੇ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨੇੜੇ 23 ਤੇ 24 ਨੰਬਰ ਫਾਟਕ ਦੇ ਦਰਮਿਆਨ ਇੱਕ ਲੜਕੀ ਗੁਰਪ੍ਰੀਤ ਕੌਰ ਨੇ ਆਪਣੀ 8 ਮਹੀਨੇ ਦੀ ਮਾਈਨਰ ਬੱਚੀ ਨੂੰ ਨਾਲ ਲੈ ਕੇ ਗੱਡੀ ਹੇਠ ਆ ਕੇ ਸੁਸਾਈਡ ਕਰ ਲਿਆ ਸੀ ਤੇ ਇਹਦੀ ਸ਼ਨਾਖਤ ਉਸਦੇ ਵਾਰਸਾਂ ਵੱਲੋਂ ਕੀਤੀ ਗਈ।
ਤੇ ਹਾਲੇ ਤੱਕ ਜਿਹੜੇ ਬਿਆਨ ਇਹਨਾਂ ਨੇ ਆਪਣੇ ਦੱਸੇ ਨੇ, ਤਹਿਰੀਰ ਕਰਾਏ ਨੇ, ਇਹਨਾਂ ਮੁਤਾਬਕ ਇਹਨਾਂ ਦੇ ਘਰੇ ਕਲੇਸ਼ ਰਹਿੰਦਾ ਸੀ ਤੇ ਇਹਨਾਂ ਨੇ ਕਰੀਬ 5 ਸਾਲ ਪਹਿਲਾਂ ਲਵ ਮੈਰਿਜ ਕਰਾਈ ਸੀ ਦੋਹਾਂ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਲਵ ਮੈਰਿਜ ਕਰਾਉਣ ਤੋਂ ਬਾਅਦ ਇਹਨਾਂ ਦੇ ਦੋ ਬੱਚੇ ਨੇ, ਲੜਕਾ 4 ਸਾਲ ਦਾ ਤੇ ਲੜਕੀ ਜਿਹੜੀ 8 ਮਹੀਨੇ ਦੀ ਸੀ। ਇਹਨਾਂ ਦੇ ਬਾਅਦ ਵਿੱਚ ਕੋਈ ਘਰੇਲੂ ਕਲੇਸ਼ ਹੋਣ ਕਾਰਨ ਤੇ ਇਹ ਲੜਕੀ ਨੇ ਖੁਦਕੁਸ਼ੀ ਕੀਤੀ ਹੈ।
ਉਸੇ ਪਰਿਵਾਰ ਵਾਲੇ ਨੇ ਕਿਹਾ ਕਾਰਨ ਕੀ ਸੀ, ਕਲੇਸ਼ ਕਿਸ ਕਾਰਨ ਨੂੰ ਹੁੰਦਾ ਸੀ?
ਹਾਲੇ ਬਰਬਲੀ ਦੱਸਿਆ ਇਹਨਾਂ ਨੇ ਵੀ ਇਹ ਜਿਹੜਾ ਜਵਾਈ ਹੈ ਧਰਮਿੰਦਰ ਸਿੰਘ, ਉਹਦੇ ਕਿਸੇ ਔਰਤ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਉਹਦੇ ਨਾਲ ਇਹ ਨਜਾਇਜ਼ ਸੰਬੰਧਾਂ ਚੱਲਦੇ ਆਪਣੀ ਪਤਨੀ ਨੂੰ ਮਾਰ ਕੁੱਟ ਕਰਦਾ ਸੀ, ਇਹਦੀ ਲੜਕੀ ਨੂੰ ਕੁੱਟਮਾਰ ਕਰਦਾ ਸੀਗਾ ਤੇ ਕਹਿੰਦਾ ਸੀ ਤੂੰ ਮੈਨੂੰ ਇੱਥੋਂ ਘਰ ਛੱਡ ਕੇ ਚਲੀ ਜਾ ਤੇ ਡਿਵੋਰਸ ਲੈ ਲੈ ਮੇਰੇ ਕੋਲੋਂ।
ਕੁਝ ਪਰਿਵਾਰ ਵੱਲੋਂ ਵੀ ਕਿਹਾ ਗਿਆ ਜੀ ਕਿ ਦਾਜ ਦੂਜ ਦਾ ਵੀ ਮੰਗਦਾ ਸੀ ਮੁੰਡਾ।
ਨਹੀਂ, ਦਾਜ ਬਾਰੇ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ।
ਤੇ ਹੁਣ ਕਿੱਦਾਂ ਦੀ ਕਾਰਵਾਈ ਕਰੇ ਸਰ ਤੁਹਾਡੇ ਵੱਲੋਂ?
ਇਹ ਹਾਲੇ ਤੱਕ ਇਹਨਾਂ ਨੇ ਆਪਣਾ ਲਿਖਤੀ ਬਿਆਨ ਨਹੀਂ ਦਿੱਤਾ ਹੈ, ਜਿਸ ਤਰ੍ਹਾਂ ਵੀ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।